ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ? ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਸਾਰਿਆਂ ਵਾਸਤੇ ਵਰਤ ਲਈ ਸਪੈਸ਼ਲ ਆਫਰ। ਇਹ ਸੂਟ ਹੈਗਾ ਮਰੂਨ ਕਲਰ, ਆਂਡੇ ਨਾ ਸਹੀ, ਮਰੂਨ ਕਲਰ ਦਾ ਵਾ ਤੇ ਵਿੱਚ ਇਦਾਂ ਮਤਲਬ ਕਿ ਇੱਧਰ ਨੂੰ ਵੀ ਲਾਈਨਾਂ ਬਣੀਆਂ ਵਾ, ਇੱਧਰ ਨੂੰ ਵੀ ਛੋਟੀਆਂ ਛੋਟੀਆਂ ਲਾਈਨਾਂ ਬਣੀਆਂ, ਡਿਜ਼ਾਈਨਿੰਗ ਜਿਹੀ ਬਣੀ ਆ ਸਟੱਫ ਦੇ ਵਿੱਚ। ਤੇ ਇਹ ਸੂਟ ਹੈਗਾ ਬਹੁਤ ਹੀ ਸਸਤਾ, ਤੇ ਜੇ ਲਾਈਨਿੰਗ ਲਾਉਣੀ ਤੇ ਤੁਸੀਂ ਆਪਣੀ ਮਰਜ਼ੀ ਨਾਲ ਲਾ ਸਕਦੇ ਜੇ, ਨਹੀਂ ਲਾਉਣੀ ਤੇ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਜੇ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਮਿਕਸ ਜਿਹਾ ਸਟੱਫ ਹੈ ਇਹ, ਤੇ ਨਾ ਬਿਲਕੁਲ ਕਾਟਨ ਦਾ ਵਾ ਤੇ ਨਾ ਬਿਲਕੁਲ ਸਿੰਥੈਟਿਕ ਜਿਹਾ, ਬਿਲਕੁਲ ਠੀਕ ਹੈ। ਬਹੁਤ ਵਧੀਆ ਸ਼ਾਈਨ ਵੇਖੋ ਕਿੰਨੀ ਸ਼ਾਈਨ ਆਉਣ ਡਈ ਨਾ ਵਿੱਚ, ਸ਼ਾਈਨ ਵੇਖੋ ਵਧੀਆ ਵਾ। ਹੁਣ ਹੁਣ ਆਹ ਮੌਸਮ ਦੇ ਵਿੱਚ ਪੈ ਜਾਣਾ, ਕਾਟਨ ਟਾਈਪ ਹੈ। ਸਿਰਫ ਤੇ ਸਿਰਫ ਛੇ ਸੌ ਰੁਪਏ ਦਾ। ਇਹ ਦੋ ਸੂਟ ਹੈ, ਤੁਸੀਂ ਕੋਈ ਵੀ ਆਰਡਰ ਕਰਕੇ ਲੈ ਸਕਦੇ ਜੀ, ਠੀਕ ਹੈ। ਇਹਦੇ ਵਿੱਚ ਹੀ ਇੱਕ ਹੋਰ, ਠੀਕ ਹੈ, ਇਹ ਵੀ ਸੇਮ ਹੀ ਡਿਜ਼ਾਈਨ, ਸੇਮ ਹੀ ਕੱਪੜਾ, ਸਾਰਾ ਕੁਝ ਸੇਮ ਹੀ ਆ। ਜੇ ਤੁਸੀਂ ਇਹਦੇ ਨਾਲ ਕੰਟਰਾਸਟ ਇਹ ਬੋਟਮ, ਇਹ ਸ਼ਰਟ ਬਣਾਉਣੀ ਆ ਤੇ ਉਹ ਵੀ ਬਹੁਤ ਘੈਂਟ ਚੀਜ਼ ਬਣੇਗੀ। ਤੇ ਜੇ ਤੁਸੀਂ ਪੂਰਾ ਵਰਤ ਵਾਸਤੇ ਪੂਰਾ ਆਲ ਓਵਰ ਬਣਾਉਣਾ ਵਾ, ਉਹ ਵੀ ਬਣਾ ਸਕਦੇ ਜੇ। ਇਹ ਵੀ ਆਲ ਓਵਰ ਬਣ ਸਕਦਾ। ਇਹ ਵਾਈਟ ਨਹੀਂ ਹੈ, ਆਫ ਵਾਈਟ ਹੈ, ਕਰੀਮ ਜਿਹਾ ਕਲਰ ਹੈ। ਤੇ ਇਹਦਾ ਜੇ ਸਲਵਾਰ ਦਾ ਤੇ ਸ਼ਰਟ ਦਾ ਲੈਣਾ ਢਾਈ ਢਾਈ ਮੀਟਰ, ਉਹ ਵੀ ਮਿਲ ਜੇਗਾ। ਪੂਰਾ ਪੰਜ ਮੀਟਰ ਲੈਣਾ, ਉਹ ਵੀ ਮਿਲ ਜੇਗਾ, ਪਰ ਮਿਲੇਗਾ ਇੱਕ ਦੋ ਦਿਨ ਦੇ ਵਿੱਚ ਵਿੱਚ ਹੀ, ਬਾਅਦ 'ਚੋਂ ਇਹ ਨਹੀਂ ਮਿਲੇਗਾ। ਸਿਰਫ ਤੇ ਸਿਰਫ ਛੇ ਸੌ ਰੁਪਈਆ ਇੱਕ ਸੂਟ ਦਾ ਰੇਟ ਹੈ, ਦੋ ਬਾਰਾਂ ਸੌ ਦੇ। ਜੇ ਇਹਦੇ ਉੱਪਰ ਛੋਟੀ ਛੋਟੀ ਹਲਕੀ ਫੁਲਕੀ ਕਢਾਈ ਕਰਾਉਣੀ, ਵੈਸੇ ਤਾਂ ਕਢਾਈ ਕਰਾਉਣ ਦੀ ਲੋੜ ਹੀ ਨਹੀਂ ਕਿ ਸਟੱਫ ਹੀ ਬਹੁਤ ਵਧੀਆ ਬਣੀ ਚੀਜ਼। ਛੋਟੀ ਛੋਟੀ ਇਹਦੇ ਵਿੱਚ ਇਹਦੇ ਨਾਲ ਸ਼ਰਟ 'ਤੇ ਆਫ ਵਾਈਟ ਲਾ ਕੇ ਲੈਸ ਤੇ ਪੌਂਚਾ ਇਹਦਾ ਡਿਜ਼ਾਈਨ ਵਾਲਾ ਬਣਾ ਕੇ ਦੂਸਰੀ ਮਸ਼ੀਨ ਦੇ ਨਾਲ ਬਹੁਤ ਵਧੀਆ ਡਿਜ਼ਾਈਨਿੰਗ ਬਣ ਸਕਦੀ। ਬਹੁਤ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਡਾ ਸੂਟ ਤਿਆਰ ਹੋ ਸਕਦਾ ਤੇ ਵਧੀਆ ਵਾ, ਸ਼ਾਈਨ ਵੀ ਆਉਣ ਡਈ, ਇੱਦਾਂ ਨਹੀਂ ਲੱਗਦਾ ਕਿ ਨੋਰਮਲ ਜਿਹੀ ਕੋਟਨ। ਤੇ ਉਸ ਤੋਂ ਬਾਅਦ ਇਹ ਆਓ, ਤੇ ਕੋਈ ਲੋੜ ਨਹੀਂ ਤੁਹਾਨੂੰ ਵਰਕ ਕਰਾਉਣ ਦੀ, ਠੀਕ ਹੈ। ਇਹ ਬਿਲਕੁਲ ਪਹਿਲਾਂ ਹੀ ਜਰੀ ਵਰਕ ਹੋਇਆ ਹੋਇਆ ਇੱਕ ਕਿਸਮ ਦਾ ਵਿੱਚ ਸਟੱਫ ਦੇ ਨਾਲ। ਇਹਦੇ ਢਾਈ ਮੀਟਰ ਦੀ ਬੋਟਮ ਸ਼ਿਮਰ ਦੀ, ਬਿਲਕੁਲ ਲਾਈਟ ਵੇਟ, ਠੀਕ ਹੈ। ਢਾਈ ਢਾਈ ਮੀਟਰ ਹੈ, ਇਹ ਤੁਹਾਨੂੰ ਮਿਲ ਜੂ। ਇਹਦੇ ਵਿੱਚ ਵੀ ਤੁਸੀਂ ਦੂਸਰਾ ਕਲਰ ਲੈ ਸਕਦੇ ਜੇ। ਇਹਦਾ ਕਲਰ ਫਰੋਜੀ ਆਂਡੇ, ਠੀਕ ਤੇ ਦੂਸਰਾ ਕਲਰ ਇਹਦਾ ਸ਼ਰਟ ਹੈ ਇਹ ਵਾਲੀ, ਠੀਕ ਹੈ। ਸ਼ਰਟ ਥੱਲੇ ਤੁਸੀਂ ਟਾਪਟਾ ਲਾਉਣਾ ਉਹ ਲਾ ਲਿਓ ਡਾਈ ਕਰਵਾ ਕੇ, ਕਾਟਨ ਦੀ ਲਾਈਨਿੰਗ ਲਾਉਣੀ ਆ ਉਹ ਵੀ ਤੁਹਾਡੀ ਮਰਜ਼ੀ ਹੈ। ਇਹਦੇ ਥੱਲੇ ਤੇ ਕਾਟਨ ਦੀ ਚੱਲ ਹੀ ਜਾਣੀ ਹੈ। ਇਹ ਦੋ ਕਲਰ ਹੈ, ਇਹਦੇ ਵਿੱਚ ਦੋ ਕਲਰ ਹੋਰ ਸੀ, ਉਹ ਮੈਨੂੰ ਬਿਲਕੁਲ ਪਸੰਦ ਨਹੀਂ ਆਏ, ਇਹੀ ਦੋ ਕਲਰ ਮੈਨੂੰ ਪਸੰਦ ਆਏ, ਇਹ ਮੈਂ ਦੋ ਲੈ ਕੇ ਆਈ ਹਾਂ ਮੈਂ ਸੇਮ। ਜੇ ਕਿਸੇ ਨੇ ਇਹ ਲੈਣਾ ਇਹ ਲੈ ਸਕਦੇ ਜੇ, ਠੀਕ ਹੈ। ਇਹ ਹੈਗਾ ਕਾਟਨ ਦਾ, ਕਾਟਨ ਦਾ ਕਿਸੇ ਨੇ ਲੈਣਾ ਐਸ ਕੇ ਦਾ, ਇਹ ਵੀ ਲੈ ਸਕਦੇ ਜੇ, ਠੀਕ ਹੈ। ਬਲੈਕ ਹੈ। ਹਾਂਜੀ, ਸਾਰੇ ਜਾਣੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜੇ ਹੋਰ ਇਸ ਤਰ੍ਹਾਂ ਦੇ ਘੈਂਟ ਘੈਂਟ ਸੂਟ ਵੇਖਣੇ ਆ ਵਰਤ ਵਾਸਤੇ ਤੇ ਫਿਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਰਨ ਵਾਸਤੇ ਕੋਈ ਪੈਸਾ ਨਹੀਂ ਲੱਗਣਾ, ਕੋਈ ਐਮ ਬੀ ਨਹੀਂ ਲੱਗਣੀ ਹੈਗੀ, ਠੀਕ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਭ ਤੋਂ ਵਧੀਆ ਸੂਟ ਤੁਹਾਨੂੰ ਕਿਹੜਾ ਲੱਗਾ, ਕਿਹੜਾ ਕਲਰ ਵਧੀਆ ਲੱਗਾ, ਕਿਹੜਾ ਸੂਟ ਵਧੀਆ ਲੱਗਾ। ਤੇ ਜੇ ਤੁਸੀਂ ਲੈ ਸਕਦੇ ਜੇ, ਇਹਦਾ ਇਹਦਾ ਪ੍ਰਾਈਜ਼ ਸਿਰਫ ਤੇ ਸਿਰਫ ਤੇਰਾਂ ਸੌ ਰੁਪਈਆ ਪ੍ਰਾਈਜ਼ ਹੈ ਸੂਟ ਦਾ, ਬਿਨਾਂ ਦੁਪੱਟੇ ਤੋਂ। ਇਹ ਵੀ ਬਿਨਾਂ ਦੁਪੱਟੇ ਤੋਂ ਤੇ ਇਹ ਵੀ ਬਿਨਾਂ ਦੁਪੱਟੇ ਤੋਂ। ਹਾਂ, ਦੁਪੱਟਾ ਨਾਲ ਡਾਈ ਕਰਵਾ ਕੇ ਤੁਹਾਨੂੰ ਲੈ ਕੇ ਦੇ ਸਕਦੇ ਹਾਂ। ਤੁਸੀਂ ਆਪ ਲੈਣਾ ਤੁਹਾਡੇ ਕੋਲ ਹੈਗਾ ਜਾਂ ਜਾਂ ਤੁਸੀਂ ਖੁਦ ਆਪ ਡਾਈ ਕਰਵਾਉਣਾ ਤੇ ਬਿਨਾਂ ਦੁਪੱਟੇ ਤੋਂ ਸਾਡੇ ਕੋਲ ਤੁਸੀਂ ਲੈ ਸਕਦੇ। ਅਗਰ ਜੇ ਸਿਲਾਈ ਕਰਵਾ ਕੇ ਲੈਣਾ ਉਹ ਵੀ ਲੈ ਸਕਦੇ ਜੇ। ਬਾਕੀ ਤੁਸੀਂ ਇਹ ਸੂਟ ਵਰਤ ਤੇ ਕਰਕੇ ਪਾਓ, ਬਣਵਾ ਕੇ ਪਾਓਗੇ, ਨਾਲੇ ਸਸਤੇ ਦਾ ਸਸਤਾ ਤੇ ਨਾਲੇ ਬਹੁਤ ਵਧੀਆ ਲੁੱਕ ਆਏਗੀ। ਫਿਟਿੰਗ ਤੇ ਇਹਦੀ ਬਹੁਤ ਵਧੀਆ ਬਣਨੀ ਹੈ ਨਾ। ਤੇ ਇਸ ਕਰਕੇ ਸਾਰੀਆਂ ਭੈਣਾਂ ਨੂੰ, ਜੇ ਕਿਸੇ ਨੂੰ ਵੀ ਵਧੀਆ ਲੱਗੇ, ਸਾਰੀਆਂ ਭੈਣਾਂ ਨੂੰ, ਜੇ ਕਿਸੇ ਨੂੰ ਵਧੀਆ ਲੱਗੇ ਤੇ ਜ਼ਰੂਰ ਜ਼ਰੂਰ ਆਰਡਰ ਕਰਕੇ ਤੁਸੀਂ ਲੈ ਸਕਦੇ ਜੀ। ਬਹੁਤ ਬਹੁਤ ਮਿਹਰਬਾਨੀ। ਹਾਂ, ਬਾਕੀ ਤੁਸੀਂ ਜਦੋਂ ਇੱਕ ਇੱਕ ਭੈਣ ਚੈਨਲ ਨੂੰ ਸਬਸਕ੍ਰਾਈਬ ਕਰਦੀ, ਇੱਕ ਇੱਕ ਸਬਸਕ੍ਰਾਈਬ ਵੱਧਦਾ ਨਾ, ਉਹ ਤੇ ਖੁਸ਼ੀ ਅਲੱਗ ਹੀ ਹੁੰਦੀ ਹੈ। ਜਿੱਦਾਂ ਮਤਲਬ ਕਿ ਹੁਣ ਵਨ ਕੇ ਹੋ ਜਾਏਗਾ, ਇਹਦੀ ਖੁਸ਼ੀ ਇੰਨੀ ਕੁ ਹੋਣੀ ਆ, ਜਦੋਂ ਬਾਅਦ 'ਚੋਂ ਭਾਵੇਂ two K, three K, four K, ਦਸ ਕੇ ਤੱਕ ਵੀ ਕੰਮ ਚੱਲੇ ਜਦੋਂ ਉਹਦੀ ਇੰਨੀ ਖੁਸ਼ੀ ਨਹੀਂ, ਜਦੋਂ ਇੱਕ ਇੱਕ ਸਬਸਕ੍ਰਾਈਬ ਵੱਧਦਾ ਉਹਦੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ, ਜਿਹੜੀ ਭੈਣ ਵੀ ਵੇਖਦੀ ਹੈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਐਂਡ ਆਪਣੇ ਲਾਗੇ ਲਾਗੇ ਸਾਰਿਆਂ ਨੂੰ ਇਹ ਵੀਡੀਓ ਸ਼ੇਅਰ ਕਰਿਓ। ਬਾਕੀ ਗੁਰੂ ਰਾਮਦਾਸ ਜੀ ਕਿਰਪਾ ਕਰਨ, ਇਹ ਸੂਟ ਜਲਦੀ ਜਲਦੀ ਸੇਲ ਹੋ ਜਾਣ, ਇਸ ਤੋਂ ਬਾਅਦ ਫਿਰ ਤੁਹਾਡੇ ਲਈ ਨਵੇਂ ਨਵੇਂ ਲੈ ਕੇ ਆਈਏ। ਗੁਰੂ ਰਾਮਦਾਸ ਗਾੜੀ ਅਰਦਾਸ ਕਰੋ ਕਿ ਜਲਦੀ ਜਲਦੀ ਮੇਰਾ ਚੈਨਲ ਵਨ ਕੇ ਹੋ ਜੇ, ਛੇਤੀ ਛੇਤੀ ਮੇਰੇ ਸੂਟ ਸੇਲ ਹੋ ਜਾਣ। ਹਾਂ, ਬਾਕੀ ਇੱਕ ਸ਼ੋਰਟ ਵੀਡੀਓ ਪਾਈ ਨਾ ਲਹਿੰਗਿਆਂ ਵਾਲੀ, ਆਪਣਾ ਫੁਲਕਾਰੀ ਵਰਕ ਦੀਆਂ ਸ਼ਰਟਾਂ ਵਾਲੀ, ਉਹ ਵੀ ਕਿਸੇ ਨੇ ਆਰਡਰ ਕਰਨੇ ਆ ਤੇ ਕਰ ਸਕਦੇ ਆ। ਉਹ ਸ਼ੋਰਟ ਵੀਡੀਓ ਦੇ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਜੇ, ਬਹੁਤ ਸੋਹਣੇ ਆ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈ। ਜੇ ਕਿਸੇ ਨੇ ਉਹ ਲੈਣੀ ਤਾਂ ਤੁਸੀਂ ਉਹ ਲੈ ਸਕਦੇ ਜੇ। ਵਿਆਹ, ਜਾਗੋ, ਫੰਕਸ਼ਨ ਕੋਈ ਵੀ ਤਿਉਹਾਰ 'ਤੇ ਤੁਸੀਂ ਪਾ ਸਕਦੇ ਜੇ। ਬਹੁਤ ਬਹੁਤ ਧੰਨਵਾਦ।